ਜਿਹੜਾ 2.5 ਕਰੋੜ ਦਾ ਪ੍ਰਾਈਜ਼ ਹੈ ਕੁੰਭ ਰਾਸ਼ੀ ਦਾ, ਹੁਣ ਜਿਹੜੇ ਵੀਰਾਂ ਦੀ ਕੁੰਭ ਰਾਸ਼ੀ ਆ, ਉਹ ਮੈਂ ਉਹਨਾਂ ਨੂੰ ਇਹ ਬੇਨਤੀ ਕਰੂੰਗਾ ਵੀ ਜਲਦੀ ਅਮਰਗੜ੍ਹ ਨੂੰ ਚਾਲੇ ਪਾ ਲਓ।
ਇਹ ਟਿਕਟ ਦੀ ਜਿਹੜੀ ਹੈਗੀ ਆ ਲਾਟਰੀ ਕਿਹਨੂੰ ਨਿਕਲਣੀ ਹੈ ਕੁੰਭ ਰਾਸ਼ੀ ਵਾਲੇ ਨੂੰ ਕਹਿੰਦੇ ਨੇ, ਕਿੰਨੀ ਕੁ ਸੱਚ ਹੋਏਗੀ ਇਹ ਵੀ, ਕਿਉਂਕਿ ਇਹਨਾਂ ਦਾ ਦਾਅਵਾ ਆ, ਅਸੀਂ ਨਹੀਂ ਕਹਿੰਦੇ। ਆ ਸਾਰੇ ਟਿਕਟ ਵਿਕਦੇ ਵੀ ਨੇ ਜਾਂ ਨਹੀਂ? ਕਿਉਂਕਿ ਲੋਕ ਹਲੇ ਵੀ ਕਮੈਂਟ ਕਰਦੇ ਨੇ ਕਿ ਸਾਡੇ ਨਾਲ ਪੰਡਿਤ ਲਾਟਰੀ ਵਾਲੇ ਅਮਰਗੜ੍ਹ ਨੇ ਜਿਹੜੇ, ਉਹਨਾਂ ਨੇ ਠੱਗੀ ਮਾਰੀ ਆ।
ਪਹਿਲਾਂ ਹੀ ਕਹਿ ਰਿਹਾ ਵੀ ਆਨਲਾਈਨ ਟਿਕਟ ਪਾਓ ਹੀ ਨਾ। ਮੈਂ ਤਾਂ ਪਹਿਲਾਂ ਵੀ ਲੋਕਾਂ ਨੂੰ ਕਹਿਣਾ WhatsApp ਤੇ ਟਿਕਟ ਪਾਓ ਨਾ, ਕਿਉਂਕਿ ਜਦ ਫਰਾਡ ਸ਼ੁਰੂ ਹੁੰਦਾ WhatsApp ਤੋਂ ਹੁੰਦਾ। ਵੀ ਜੇਕਰ ਇਹਨਾਂ ਵੀਰਾਂ ਨੂੰ ਕਿਸੇ ਦੀ ਕਾਲ ਆਉਂਦੀ ਹੈ ਵੀ ਪੰਡਿਤ ਬੋਲ ਰਿਹਾ, ਸਮਝ ਲਓ ਫੇਕ ਹੈ। ਮੈਂ ਕਿਸੇ ਨੂੰ ਕਾਲ ਨਹੀਂ ਕਰਦਾ, ਮੈਂ ਵਾਰ-ਵਾਰ ਕਹਿ ਰਿਹਾ, ਪਰ ਲੋਕ ਸਮਝਦੇ ਨਹੀਂ ਵੀਰੇ। ਤੁਸੀਂ ਟਿਕਟਾਂ ਪਾ ਕੇ ਥੱਕ ਚੁੱਕੇ, ਅੱਕ ਚੁੱਕੇ ਨੇ, ਉਹਨਾਂ ਦਾ ਲਾਟਰੀ ਤੋਂ ਵਿਸ਼ਵਾਸ ਉੱਠ ਖੜਿਆ ਵੀ ਇਹ ਨਿਕਲਦੀ ਨਹੀਂ।
ਬਹੁਤ ਲੋਕ 1 ਰੁਪਿਆ ਵੀ ਨਹੀਂ ਨਿਕਲਿਆ।
ਉਹਨਾਂ ਨੂੰ ਇਹ ਕਹਿ ਰਹੇ ਇੱਕ ਮੈਂ ਕਹਿਣਾ ਜੀ, ਇੱਕ ਮੌਕਾ ਪੰਡਤ ਨੂੰ ਦੇ ਕੇ ਤਾਂ ਦੇਖਣਾ। ਸਾਡੇ ਨਾਂ ਤੇ ਫੇਕ ਫਰਾਡ ਕਰ ਰਹੇ ਨੇ, ਕਾਪੀਆਂ, ਦਫ਼ਤਰਾਂ ਦੀਆਂ ਦੁਕਾਨਾਂ ਦੇ ਕਲਰ ਵੀ ਸਾਡੇ ਵਰਗੇ ਬਣਾ ਲਏ ਲੋਕਾਂ ਨੇ। ਇਹ ਨਿਸ਼ਾਨੀ ਰੱਖੋ ਵੀ ਜੋ ਮੇਰੀ ਦੁਕਾਨ ਆ, ਮੇਰੀ ਫੋਟੋ ਲੱਗੀ ਹੋਈ ਆ, ਉਹ ਮੇਰੀ ਦੁਕਾਨ ਆ।
ਲਓ ਜੀ, ਸਵਾਗਤ ਹੈ ਤੁਹਾਡਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ, Punjab Time ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੇ ਇਹਨਾਂ ਟਿਕਟਾਂ ਨੂੰ ਦੇਖ ਕੇ ਤੁਸੀਂ ਸ਼ਾਇਦ ਅੰਦਾਜ਼ਾ ਲਗਾ ਲਿਆ ਹੋਊਗਾ ਕਿ ਮੈਂ ਅੱਜ ਇੱਕ ਵਾਰ ਫੇਰ ਕਿੱਥੇ ਆਇਆ। ਜੇਕਰ ਮੈਂ ਦੱਸਾਂ ਤਾਂ ਪੰਡਿਤ ਲਾਟਰੀ ਵਾਲੇ, ਅਮਰਗੜ੍ਹ ਵਾਲੇ ਪੰਡਿਤ ਜਿਹੜੇ ਨੇ, ਉਹਨਾਂ ਕੋਲ ਆਇਆ ਤੇ ਉਹਨਾਂ ਕੋਲ ਚੱਲਦੇ ਹਾਂ ਤੇ ਸਵਾਗਤ ਕਰਦੇ ਹਾਂ। ਪੰਡਿਤ ਜੀ, ਇਲੈਕਸ਼ਨ ਸੀ, ਇਲੈਕਸ਼ਨ ਦਾ ਦੌਰ ਸੀ, ਪੰਡਿਤ ਤੋਂ ਲਾਟਰੀਆਂ ਵਾਹਵਾ ਲੋਕਾਂ ਨੂੰ ਨੰਬਰ, ਡੇਟ ਆਫ ਬਰਥ ਦੇਖ ਕੇ ਦੱਸ ਦਿੰਦੇ ਹੋ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਹਾਂਜੀ।
ਕੋਈ ਭਵਿੱਖਬਾਣੀ ਕੀਤੀ ਸੀ ਕੋਈ ਵੀ ਕੌਣ ਜਿੱਤੂਗਾ, ਕੌਣ ਹਾਰੂਗਾ?
ਨਹੀਂ, ਭਵਿੱਖਬਾਣੀ ਕਰੀ ਸੀ ਜੀ, ਆਪਣੇ ਆਪਣੇ ਯਾਰਾਂ ਦੋਸਤਾਂ 'ਚ ਕਰੀ ਸੀ ਭਵਿੱਖਬਾਣੀ, ਜਿਹੜੇ ਕਲੋਜ਼ ਯਾਰ ਦੋਸਤ ਨੇ, ਠੀਕ ਹੈ ਨੀ, ਉਹਨਾਂ ਜਿੱਤੂ, ਦੋ ਹਲਕਿਆਂ ਦੀ ਕਰੀ ਸੀ, ਦੋਨਾਂ ਹਲਕਿਆਂ ਦੀ ਭਵਿੱਖਬਾਣੀ ਪੂਰੀ ਹੋਈ ਆ।
ਵੀ ਕੌਣ ਜਿੱਤੂ, ਕੌਣ ਹਾਰੂ? ਨਹੀਂ, ਫਿਰ ਪਹਿਲਾਂ ਤੁਸੀਂ ਲੋਕਾਂ ਨੂੰ ਕਿਉਂ ਨਹੀਂ ਦੱਸਿਆ?
ਇਹ ਲੋਕਾਂ ਨੂੰ ਮੈਂ ਇਸ ਕਰਕੇ ਨਹੀਂ ਦੱਸਿਆ ਵੀਰੇ, ਫਿਰ ਮੈਂ ਲੋਕਾਂ ਨੇ ਸਿਆਸਤ ਨਾਲ ਜੋੜਦਾ ਨਹੀਂ ਸੀ। ਆਪਾਂ ਸਿਆਸਤ 'ਚ ਆਉਣਾ ਨਹੀਂ। ਵੈਸੇ ਆਪਾਂ ਭਗਤੀ ਕਰਦੇ ਆ, ਪਾਠ ਪੂਜਾ ਕਰਦੇ ਆ, ਦਾਨ ਪੁੰਨ ਕਰਦੇ ਆ, ਉਹਦੇ ਅਕੋਰਡਿੰਗ ਜੋ ਮਨ ਦੀ ਆਵਾਜ਼ ਸੀ, ਇੱਕ ਆਪਣੇ ਫਤਿਹਗੜ੍ਹ ਸਾਹਿਬ ਹਲਕਾ ਤੇ ਇੱਕ ਸੰਗਰੂਰ, ਦੋਨਾਂ ਹਲਕਿਆਂ ਦੀ ਆਪਣੇ ਭਵਿੱਖਬਾਣੀ ਕਰੀ ਸੀ ਆਪਣੇ ਯਾਰਾਂ ਉੱਤੇ, ਆਪਣੀ ਭਵਿੱਖਬਾਣੀ ਉਹ ਪੂਰੀ ਹੋਈ ਆ।
ਜਿੱਤ ਗਏ?
ਜਿੱਤ ਗਏ, ਇੱਧਰੋਂ ਆਪਣੇ ਮੀਤ ਹੇਅਰ ਜੀ, ਇੱਧਰੋਂ ਆਪਣੇ ਅਮਰ ਸਿੰਘ ਜੀ।
ਨਹੀਂ, ਜੇਕਰ ਪਹਿਲਾਂ ਦੱਸਦੇ, ਲੱਗਦਾ ਕਿ ਇਲਜ਼ਾਮ ਲੱਗਦਾ ਵੀ ਸ਼ਾਇਦ ਪੈਸੇ ਲੈ ਕੇ।
ਫਿਰ ਪੈਸੇ ਲੈ ਕੇ ਪੰਡਿਤ ਜੀ ਨੇ ਭਵਿੱਖਬਾਣੀ ਕਰੀ ਹੈ ਜਾਂ ਪੰਡਿਤ ਜੀ ਸਿਆਸਤ ਵੱਲ ਆ ਰਹੇ ਨੇ, ਇਹ ਚੀਜ਼ ਲੋਕਾਂ ਨੇ ਲੈ ਲੈਣੀ ਸੀ, ਇਸ ਕਰਕੇ ਮੈਂ ਪਹਿਲਾਂ ਨਹੀਂ ਦੱਸਿਆ।
ਆਪਣੇ ਯਾਰ ਦੋਸਤ ਜੋ ਨੇੜੇ ਸੀ, ਉਹ ਕਲੋਜ਼, ਉਹਨਾਂ ਦੱਸਿਆ। ਹੁਣ ਦੇਖੋ, ਤੁਹਾਨੂੰ ਵੀ ਆਫ ਕੈਮਰਾ ਪਹਿਲਾਂ ਦੱਸ ਕੇ ਹਟਿਆ ਨਾ। ਤੁਸੀਂ ਤਾਂ ਹੀ ਸਵਾਲ ਪੁੱਛਿਆ ਨਾ।
ਬਿਲਕੁਲ ਬਿਲਕੁਲ, ਔਨ ਕੈਮਰਾ ਪੁੱਛਿਆ ਮੈਂ।
ਹਾਂਜੀ।
ਕਿਉਂਕਿ ਮੈਨੂੰ ਆਫ ਕੈਮਰਾ ਪੰਡਿਤ ਜੀ ਨੇ ਪਹਿਲਾਂ ਹੀ ਦੱਸਤਾ ਸੀ ਕਿ ਯਾਰ ਮੈਂ ਭਵਿੱਖਬਾਣੀ ਕੀਤੀ ਸੀ ਆਪਣੇ ਯਾਰ ਬੇਲੀਆਂ ਕੋਲੇ, ਖਾਸ ਰਿਸ਼ਤੇਦਾਰਾਂ ਕੋਲੇ ਕਿ ਸੰਗਰੂਰ ਤੇ ਫਤਿਹਗੜ੍ਹ ਸਾਹਿਬ ਤੋਂ ਕੌਣ ਕੌਣ ਜਿੱਤੂਗਾ, ਤੇ ਵਾਕਈ ਭਵਿੱਖਬਾਣੀ ਸੱਚ ਹੋਈ ਆ, ਜਿੱਤ ਵੀ ਗਿਆ। ਇਹ ਇਹਨਾਂ ਦਾ ਦਾਅਵਾ, ਆਪਣਾ ਦਾਅਵਾ ਆ, ਕਿੰਨਾ ਕੁ ਸੱਚ ਆ ਤੇ ਇਹ ਕਹਿੰਦੇ ਵੀ ਜਿੱਤ ਗਏ ਨੇ, ਵਾਕਈ ਆ। ਤੇ ਪੰਡਿਤ ਜੀ, ਇਲੈਕਸ਼ਨ ਨਿਕਲ ਗਈ ਆ, ਤੁਹਾਡੀ ਭਵਿੱਖਬਾਣੀ ਤੁਸੀਂ ਕਹਿ ਰਹੇ ਹੋ ਵੀ ਸੱਚ ਵੀ ਹੋ ਗਈ ਹੈ। ਤੇ ਆਹ ਟਿਕਟਾਂ ਦਿਖਾ ਦਿਓ ਪਹਿਲਾਂ। ਆਹ ਟਿਕਟਾਂ ਬੜੀਆਂ ਪਈਆਂ ਨੇ, ਮੈਨੂੰ ਲੱਗਦਾ ਖਰੀਦੀਆਂ ਵੀ ਜਾਂਦੀਆਂ ਨੇ ਜਾਂ ਨਹੀਂ ਵੀ?
ਸਭ ਤੋਂ ਪਹਿਲਾਂ ਇੱਕ ਭਵਿੱਖਬਾਣੀ ਹੋਰ ਕਰ ਦਿੰਦਾ ਮੈਂ ਹੁਣ, ਸਟਾਰਟਿੰਗ ਦੇ ਵਿੱਚ ਯਾਦ ਰਹਿ ਜਾਂਦੀ ਆ। ਇਸ ਵਾਰ ਜਿਹੜਾ ਫਸਟ ਪ੍ਰਾਈਜ਼ 2.5 ਕਰੋੜ ਦਾ ਇਨਾਮ ਲੱਗਣਾ, ਕੁੰਭ ਰਾਸ਼ੀ ਨੂੰ ਲੱਗਣਾ। ਰਿਕਾਰਡ ਕਰ ਹਾਂਜੀ, ਔਨ ਕੈਮਰਾ ਜੀ, ਰਿਕਾਰਡ ਹੋਊਗੀ ਸਾਰੀ ਗੱਲ ਤੇ ਬਾਅਦ ਦੇ ਵਿੱਚ ਤੁਸੀਂ ਇੰਟਰਵਿਊ ਲੈਣਾ ਵੀ ਭਵਿੱਖਬਾਣੀ ਸੱਚ ਹੋਈ ਆ।
ਔਨ ਕੈਮਰਾ ਕਹਿ ਰਹੇ ਹੋ? ਸਿਰਫ ਕੁੰਭ ਵਾਲਿਆਂ ਨੂੰ?
ਕੁੰਭ ਰਾਸ਼ੀ 'ਚ ਫਸਟ ਪ੍ਰਾਈਜ਼ ਲੱਗੂਗਾ, ਸੈਕੰਡ, ਥਰਡ ਸਾਰੀਆਂ ਰਾਸ਼ੀਆਂ 'ਚ ਜਾਣਗੇ। ਜਿਹੜਾ 2.5 ਕਰੋੜ ਦਾ ਪ੍ਰਾਈਜ਼ ਹੈ ਕੁੰਭ ਰਾਸ਼ੀ ਦਾ, ਹੁਣ ਜਿਹੜੇ ਵੀਰਾਂ ਦੀ ਕੁੰਭ ਰਾਸ਼ੀ ਆ, ਉਹ ਮੈਂ ਉਹਨਾਂ ਨੂੰ ਇਹ ਬੇਨਤੀ ਕਰੂੰਗਾ ਵੀ ਜਲਦੀ ਅਮਰਗੜ੍ਹ ਨੂੰ ਚਾਲੇ ਪਾ ਲਓ ਜੇ ਕਰੋੜਪਤੀ ਬਣਨਾ।
ਕੁੰਭ ਰਾਸ਼ੀ ਵਾਲੇ, ਜਿਹੜੇ ਦੂਸਰੇ ਰਾਸ਼ੀ ਵਾਲੇ ਵਿਚਾਰੇ ਰਹਿ ਗਏ?
ਨਹੀਂ ਨਹੀਂ, ਰਹੇ ਕਿਉਂ ਨੇ ਬਾਈ ਜੀ? ਸੈਕੰਡ ਪ੍ਰਾਈਜ਼ ਨੇ 5, 10-10 ਲੱਖ ਦੇ, 5-5 ਲੱਖ ਦੇ ਇਨਾਮ ਨੇ। ਹੋਰ ਬਹੁਤ ਲਾਟਰੀ ਨੇ, ਮੈਂ ਇਕੱਲੀ ਆਹ ਲਾਟਰੀ ਦੀ ਭਵਿੱਖਬਾਣੀ ਕਰੀ ਆ।
ਅੱਛਾ, ਇੱਕ ਟਿਕਟ ਦੀ?
ਹਾਂਜੀ।
ਇਹ ਕਿਹੜੀ ਹੈ ਜੀ ਇਹ?
ਇਹ ਪੰਜਾਬ ਦਾ ਸਮਰ ਸਪੈਸ਼ਲ ਬੰਪਰ ਹੈ ਜੀ।
ਜੋ ਇਸ ਵਾਰ ਪਹਿਲੀ ਵਾਰ ਆਇਆ?
ਪੰਜਾਬ ਸਰਕਾਰ ਦਾ, ਹਾਂਜੀ।
ਪਹਿਲੀ ਵਾਰ।
ਤੇ ਬਾਕੀ ਇਸ ਤੋਂ ਇਲਾਵਾ ਉਹ ਲਾਟਰੀ ਵੀ ਪਈ ਆ ਨਾ 1.5 ਕਰੋੜ ਵਾਲੀ। ਆਹ ਲਾਟਰੀ ਦੀ ਭਵਿੱਖਬਾਣੀ ਹੈ, ਕੁੰਭ ਰਾਸ਼ੀ ਨੂੰ ਫਸਟ ਪ੍ਰਾਈਜ਼ ਲੱਗੂਗਾ।
ਜਿਹੜੀ ਜੀ 2.5 ਕਰੋੜ ਵਾਲੀ guaranteed Punjab State Dear Summer Special Bumper 2024 ਦਾ ਟਿਕਟ ਹੈ ਨਾ, ਇਹ ਟਿਕਟ ਦੀ ਜਿਹੜੀ ਹੈਗੀ ਆ ਲਾਟਰੀ ਕਿਹਨੂੰ ਨਿਕਲਣੀ ਹੈ? ਕੁੰਭ ਰਾਸ਼ੀ ਵਾਲੇ ਨੂੰ ਕਹਿੰਦੇ ਨੇ। ਕਿੰਨੀ ਕੁ ਸੱਚ ਹੋਏਗੀ ਇਹ ਵੀ, ਕਿਉਂਕਿ ਇਹਨਾਂ ਦਾ ਦਾਅਵਾ ਆ, ਅਸੀਂ ਨਹੀਂ ਕਹਿੰਦੇ। ਕਿੰਨੀ ਕੁ ਸੱਚ ਹੋਏਗੀ ਇਹ ਜਲਦ ਦਿਖਾਵਾਂਗੇ। ਚਲੋ, ਇਹ ਹੋ ਗਿਆ ਜੀ।
ਦਾਅਵਾ ਜੋ ਕਰੇ ਨੇ ਜੀ, ਪੂਰੇ ਕਰੇ ਨੇ। ਬਾਕੀ ਦੇਖੋ, ਡੇਟ ਆਫ ਬਰਥ ਆਪਣਾ ਲੈ ਕੇ ਆਉਣ ਮੇਰੇ ਕੋਲ, ਉਹਦੇ ਅਕੋਰਡਿੰਗ ਉਹਨਾਂ ਨੂੰ ਲੱਕੀ ਨੰਬਰ ਮਿਲੂਗਾ। ਜਨਮ ਦਾ ਟਾਈਮ ਨਾਲ ਲੈ ਕੇ ਆਉਣਾ ਤੇ ਜੇਕਰ ਕੋਈ ਘਾਟ ਵਾਧ ਹੋਊਗੀ, ਉਹ ਮੈਂ ਇਹਨਾਂ ਨੂੰ ਉਪਾਅ ਦੱਸੂਗਾ ਵੀਰਾਂ ਨੂੰ ਵੀ ਭਾਈ ਆਹ ਉਪਾਅ ਦੀ ਘਾਟ ਆ, ਇਹਨੂੰ ਉਪਾਅ ਨੂੰ ਕਰੋ ਤੇ ਇਨਾਮ ਲੱਗਣਗੇ। ਇਹ ਨਹੀਂ ਹੈਗਾ ਵੀ ਨਹੀਂ ਲੱਗਣਗੇ। ਆਹ ਤੁਹਾਡੇ ਸਾਹਮਣੇ ਫੋਟੋਆਂ ਲੱਗੀ ਨੇ, ਸਾਰਿਆਂ ਦੇ ਦੁੱਖ ਤੋੜੇ ਹੋਏ ਨੇ। ਆਹ ਦੁਕਾਨ ਤੇ ਹਰ ਸਮੱਸਿਆ ਦਾ ਹੱਲ ਆ, ਹਰ ਸਮੱਸਿਆ ਦਾ।
ਆ ਸਾਰੇ ਟਿਕਟ ਵਿਕਦੇ ਵੀ ਨੇ ਜਾਂ ਨਹੀਂ? ਕਿਉਂਕਿ ਲੋਕ ਹਲੇ ਵੀ ਕਮੈਂਟ ਕਰਦੇ ਨੇ ਕਿ ਸਾਡੇ ਨਾਲ ਪੰਡਿਤ ਲਾਟਰੀ ਵਾਲੇ ਅਮਰਗੜ੍ਹ ਨੇ ਜਿਹੜੇ, ਉਹਨਾਂ ਨੇ ਠੱਗੀ ਮਾਰੀ ਆ, ਸਾਨੂੰ ਆਨਲਾਈਨ ਪੈਸੇ ਪਵਾ ਲਏ ਤੇ ਸਾਨੂੰ ਟਿਕਟ ਜਿਹੜਾ ਹੈਗਾ ਭੇਜ ਕੇ ਇਨਾਮ ਦੱਸ ਦਿੰਦੇ ਨੇ ਲੱਗ ਗਿਆ, ਪਰ ਉਹਦੀ ਰਾਸ਼ੀ ਨਹੀਂ ਭੇਜਦੇ। ਇਹ ਲਗਾਤਾਰ ਕਮੈਂਟ ਆਉਂਦੇ ਲੋਕਾਂ ਦੇ।
ਮੈਂ ਤਾਂ ਪਹਿਲਾਂ ਹੀ ਕਹਿ ਰਿਹਾ ਵੀ ਆਨਲਾਈਨ ਟਿਕਟ ਪਾਓ ਹੀ ਨਾ। ਮੈਂ ਤਾਂ ਪਹਿਲਾਂ ਵੀ ਲੋਕਾਂ ਨੂੰ ਕਹਿਣਾ WhatsApp ਤੇ ਟਿਕਟ ਪਾਓ ਨਾ, ਕਿਉਂਕਿ ਜਦ ਫਰਾਡ ਸ਼ੁਰੂ ਹੁੰਦਾ WhatsApp ਤੋਂ ਹੁੰਦਾ।
ਆਨਲਾਈਨ।
ਠੀਕ ਹੈ ਨਹੀਂ? ਬਾਕੀ ਹੁਣ ਦੇਖੋ, ਆਹ ਦੇਖੋ, ਮੈਂ ਸਾਂਭ ਕੇ ਰੱਖਿਆ ਹੋਇਆ ਸੀ। ਇਹ ਸਾਈਬਰ ਜਿਹੜੇ ਠੱਗ ਨੇ, ਉਹਨਾਂ ਨੇ, ਆਹ ਦੇਖੋ ਸਕਰੀਨਸ਼ਾਟ ਹੈ ਆਪਣੇ ਹਰਮੰਦਰ ਸਾਹਿਬ, ਦਰਬਾਰ ਸਾਹਿਬ ਜਿਹੜੇ ਆਪਣੇ ਸ਼ਰਧਾਲੂ ਜਾਂਦੇ ਨੇ, ਆਨਲਾਈਨ ਕਮਰਿਆਂ ਦੇ ਵਿੱਚ ਵੀ ਠੱਗੀ ਲਾਤੀ
ਆਹ ਲਿਖਿਆ ਸਾਈਬਰ ਠੱਗਾਂ ਦਾ ਕਾਰਨਾਮਾ।
ਸ੍ਰੀ ਦਰਬਾਰ ਸਾਹਿਬ ਆਉਣ ਵਾਲੇ ਸ਼ਰਧਾਲੂਆਂ ਨੂੰ ਲਾਇਆ ਚੂਨਾ।
ਆਨਲਾਈਨ ਕਮਰੇ ਬੁੱਕ ਕਰਾਉਣ ਦੇ ਨਾਂ ਤੇ।
ਓਏ ਹੋਏ ਹੋਏ।
ਜਦ ਐਡੇ ਵੱਡੇ ਧਾਰਮਿਕ ਸਥਾਨ ਦੇ ਨਾਂ ਤੇ ਠੱਗੀ ਲੱਗ ਸਕਦੀ, ਮੈਂ ਤਾਂ ਫਿਰ ਵੀ ਬੰਦਾ ਛੋਟਾ ਜਿਹਾ।
ਇਹ ਪੁਲਿਸ ਨੂੰ ਦਰਖਾਸਤ ਦਿੱਤੀ ਆ?
ਹਾਂਜੀ, ਆ ਦੇਖੋ, ਸਾਰੀ ਦਰਖਾਸਤ ਦਿੱਤੀ ਹੋਈ।
ਤੁਸੀਂ ਵੀ ਕਦੇ ਦਿੱਤੀ ਹੈ ਪੁਲਿਸ ਨੂੰ?
ਹਾਂਜੀ, ਆਪਣੇ ਕੋਲ ਵੀ ਨੇ ਸਾਰੇ ਨੰਬਰ ਨੇ FIR ਦੇ, ਸਾਰਾ ਕੁਝ ਲਿਖਿਆ ਹੋਇਆ ਜੀ ਆਪਣੇ ਕੋਲ।
ਤੁਸੀਂ ਵੀ ਸ਼ਿਕਾਇਤ ਕੀਤੀ ਆ?
ਹਾਂਜੀ, ਅਮਰਗੜ੍ਹ ਥਾਣੇ ਦਿੱਤੀ ਹੋਈ ਸ਼ਿਕਾਇਤ।
ਵੀ ਤੁਹਾਡੇ ਨਾਂ ਤੇ ਕੋਈ ਠੱਗੀ ਲਾ ਰਿਹਾ?
ਸਾਡੇ ਨਾਮ ਤੇ ਲਾ ਰਹੇ ਨੇ, ਅਸੀਂ ਲਾ ਰਹੇ। ਅਸੀਂ ਤਾਂ ਦੇਖੋ ਹੁਣ ਵੀ ਕਹਿ ਰਹੇ ਹਾਂ ਵੀ ਜੇਕਰ ਇਹਨਾਂ ਵੀਰਾਂ ਨੂੰ ਕਿਸੇ ਦੀ ਕਾਲ ਆਉਂਦੀ ਹੈ ਵੀ ਪੰਡਤ ਬੋਲ ਰਿਹਾ, ਸਮਝ ਲਓ ਫੇਕ ਹੈ। ਮੈਂ ਕਿਸੇ ਨੂੰ ਕਾਲ ਨਹੀਂ ਕਰਦਾ, ਮੈਂ ਵਾਰ-ਵਾਰ ਕਹਿ ਰਿਹਾ, ਪਰ ਲੋਕ ਸਮਝਦੇ ਨਹੀਂ ਵੀਰੇ।
ਜਾਂ ਠੱਗੀ ਲੱਗ ਜਾਂਦੀ ਹੈ, ਫਿਰ ਕਮੈਂਟ ਕਰ ਦਿੰਦੇ ਨੇ।
ਫਿਰ ਕਮੈਂਟ ਕਰਦੇ ਨੇ, ਫਿਰ ਪੰਡਤ ਨੂੰ ਕਾਲ ਕਰਦੇ ਨੇ। ਜਾਂ ਠੱਗੀ ਲੱਗਦੀ ਹੈ ਤੁਹਾਡੇ ਨਾਲ, ਤੁਹਾਨੂੰ ਕਾਲ ਆਉਂਦੀ, ਜਦੀ ਮੈਨੂੰ ਕਾਲ ਕਰਕੇ ਪੁੱਛ ਲਓ।
ਔਰ ਬਾਰ-ਬਾਰ ਹਰ ਵੀਡੀਓ 'ਚ ਪੰਡਿਤ ਜੀ ਕਹਿ ਰਹੇ ਨੇ ਕਿ ਇਹ ਆਨਲਾਈਨ ਟਿਕਟ ਨਹੀਂ ਦਿੰਦੇ। ਨਹੀਂ ਦਿੰਦੇ ਤਾਂ ਨਹੀਂ ਦਿੰਦੇ, ਫਿਰ ਤੁਸੀਂ ਕਿਉਂ ਜਾਲਸਾਜ਼ 'ਚ ਫਸ ਕੇ ਕਿਸੇ ਨੂੰ ਆਨਲਾਈਨ ਪੇਮੈਂਟ ਕਰਕੇ ਆਨਲਾਈਨ ਟਿਕਟ ਮੰਗਾ ਲੈਂਦੇ ਆ? ਜਦ ਤੱਕ ਆਪਣੇ ਕੋਲ ਹਾਰਡ ਕਾਪੀ ਨਹੀਂ ਹੁੰਦੀ, ਉਦ ਤੱਕ ਟਿਕਟ ਮੰਨੀ ਨਹੀਂ ਜਾਂਦੀ, ਉਦ ਤੱਕ ਤੁਹਾਨੂੰ ਤੁਹਾਡੀ ਨਿਕਲੀ ਹੋਈ ਇਨਾਮ ਰਾਸ਼ੀ ਮਿਲ ਹੀ ਨਹੀਂ ਸਕਦੀ। ਫਿਰ ਕਿਉਂ ਤੁਸੀਂ ਠੱਗਾਂ ਦੇ ਝਾਂਸੇ 'ਚ ਫਸਦੇ ਹੋ? ਇਹ ਕਹਿਣਾ ਚਾਹੁੰਦੇ ਹੋ?
ਸਾਡੇ ਕੋਲ ਤਾਂ ਵੀਰੇ ਦੇਖੋ ਕਾਲ ਆਉਂਦੀ ਹੈ ਜੇ ਕਿਸੇ ਵੀਰ ਦੀ, ਤਾਂ ਉਹਨਾਂ ਨੂੰ ਅਸੀਂ ਪ੍ਰੋਸੈਸ ਸਮਝਾ ਦਈਦਾ ਵੀ ਟਿਕਟ ਤੁਹਾਡੇ ਘਰ ਆਏਗੀ, ਘਰ ਪਹੁੰਚਦੀ ਕਰਾਂਗੇ ਅਸੀਂ। ਹਾਂ, ਇਹ ਟਿਕਟ ਜਾਊ ਅਗਲੇ ਦੇ ਘਰ। ਜੇਕਰ ਅਗਲੇ ਦਾ ਇਨਾਮ ਲੱਗਦਾ, ਟਿਕਟ ਜਮ੍ਹਾਂ ਹੋਊਗੀ, ਸਾਡੇ ਕੋਲ ਆਉਣਾ ਪਊਗਾ, ਟਿਕਟ ਜਮ੍ਹਾਂ ਹੋਊਗੀ ਤੇ ਪੈਸੇ ਅਕਾਊਂਟ 'ਚ ਹੋਣਗੇ। ਕੋਈ ਪੈਸਾ ਕਿਸੇ ਨੇ ਪਹਿਲਾਂ ਕਿਸੇ ਨੂੰ ਨਹੀਂ ਦੇਣਾ।
ਇੱਕ ਪੰਡਿਤ ਜੀ ਇਹ ਵੀ ਆ, ਕਈ ਵਾਰ ਅਗਲਾ ਫੋਟੋ ਖਿੱਚ ਕੇ ਰੱਖ ਲੈਂਦਾ ਕਿ ਸਾਡੇ ਕੋਲ ਫੋਟੋ ਅੱਟ ਤੇ ਟਿਕਟ ਗੁੰਮ ਹੋ ਗਈ, ਸਾਨੂੰ ਇਨਾਮ ਦੇ ਦਿਓ।
ਨਹੀਂ ਮਿਲਣਾ ਨਹੀਂ ਜੀ, ਟਿਕਟ ਤੋਂ ਬਿਨਾਂ ਕੁਝ ਨਹੀਂ ਮਿਲਣਾ।
ਤੇ ਫੋਟੋ ਸਟੇਟ ਤੇ ਵੀ ਨਹੀਂ ਮਿਲਣਾ?
ਕੁਝ ਨਹੀਂ ਮਿਲਣਾ, ਟਿਕਟ ਓਰੀਜਨਲ ਕੋਲੇ ਚਾਹੀਦੀ ਹੈ ਤਾਂ ਪੈਸੇ
ਕਹਿ ਦਿੰਦਾ ਅਗਲਾ ਧੋਤੀ ਗਈ ਸਾਤੋਂ ਟਿਕਟ।
ਜਮੀ ਗਲਤ ਹੈ ਜੀ ਕੋਈ ਜੇ ਟਿਕਟ ਸਹੀ ਸੇਫਟੀ ਹੈ, ਇੱਕ ਤਰ੍ਹਾਂ ਦਾ ਚੈੱਕ ਹੈ ਜੀ ਇਹ।
ਪੈਨ ਦਾ ਕੋਈ ਨਿਸ਼ਾਨ?
ਗਲਤ ਹੈ ਜੀ, ਜੇਕਰ ਇਹਦੇ ਉੱਤੇ ਕੋਈ ਲਿਖਤਾ ਜਾਂ ਕੁਝ ਵੀ ਤਾਂ ਵੀ ਟਿਕਟ ਕੈਂਸਲ ਹੈ, ਗਵਰਨਮੈਂਟ ਦਾ ਚੈੱਕ ਹੈ ਇੱਕ ਤਰ੍ਹਾਂ।
ਮਤਲਬ ਸਾਂਭ ਕੇ ਰੱਖਣਾ ਪੈਣਾ।
ਸਾਂਭ ਕੇ ਰੱਖਣਾ ਪੈਣਾ, ਦੇਖੋ 2.5 ਕਰੋੜ ਦਾ ਮਸਲਾ।
ਤੇ ਜਿਹੜੇ ਲੋਕ ਫੋਨਾਂ ਤੇ ਮੰਗਾ ਕੇ ਰੱਖ ਲੈਂਦੇ ਨੇ, ਉਹ ਤਾਂ ਲੋਕ ਫਿਰ ਆਪਣੇ ਆਪ
ਫੋਨਾਂ ਦਾ ਵੀਰੇ ਦੇਖੋ ਫੋਟੋ ਤੇ ਕੀ ਯਾਰ ਕੋਈ ਸਬੂਤ ਹੈ? ਆਨਲਾਈਨ WhatsApp ਤੇ ਛੇਤੀ ਕੋਰਟ ਨਹੀਂ ਮੰਨਦਾ ਇਹ ਚੀਜ਼ਾਂ ਨੂੰ, ਰਿਕਾਰਡਿੰਗਾਂ ਨੂੰ ਐਰਾ ਵਗੈਰਾ, ਠੀਕ ਹੈ ਜੀ?
ਬਿਲਕੁਲ।
ਲੋਕ WhatsApp ਤੇ ਟਿਕਟ ਮੰਗਾ ਲੈ, ਕਹਿੰਦੇ ਸਾਡਾ ਇਨਾਮ ਲੱਗਿਆ, ਉਹਦਾ ਕੋਈ ਉਹ ਨਹੀਂ ਹੈਗਾ। WhatsApp ਤੇ ਟਿਕਟ ਪਾਉਣੀ ਬੰਦ ਕਰੋ।
ਗੱਲ ਖਤਮ। ਔਰ ਠੱਗੀ ਲੱਗਣੀ ਤੁਹਾਡੇ ਨਾਲ ਆਪਣੇ ਆਪ ਬੰਦ
ਆਪਣੇ ਆਪ ਬੰਦ ਹੋ ਜਾਏਗੀ। ਤੁਸੀਂ ਆਓ, ਅਮਰਗੜ੍ਹ ਆਓ, ਗੁਰਦੁਆਰਾ ਸਿੰਘ
ਵਧੀਆ ਗੱਲ ਆ। ਇੱਕ ਆਹ ਦਾਨ ਪਾਤਰ ਦਿਖਾ ਦਿਓ ਜੀ। ਇਹ ਪੰਡਿਤ ਜੀ, ਦਾਨ ਪਾਤਰ ਉਹੀ ਦਾਨ ਪਾਤਰ ਜਿਹਦਾ ਤੁਸੀਂ ਜ਼ਿਕਰ ਕਰਦੇ ਹੁੰਦੇ ਹੋ?
ਹਾਂਜੀ, ਇਹ ਸਾਡਾ ਦਾਨ ਪਾਤਰ ਹੈ। ਜਦ ਵੀਰ ਸਾਡੇ ਕੋਲ ਆਉਂਦੇ ਨੇ, ਡੇਟ ਆਫ ਬਰਥ ਲੈ ਕੇ ਆਉਂਦੇ ਨੇ, ਉਹਦੇ ਅਕੋਰਡਿੰਗ ਅਸੀਂ ਲੱਕੀ ਨੰਬਰ ਦਿੰਦੇ ਆ, ਤਾਂ ਇਹਦੇ ਵਿੱਚ ਕੁਝ ਵੀ ਆਪਦੀ ਸਰਧਾ ਅਨੁਸਾਰ ਅਗਲਾ ਪਾ ਸਕਦਾ।
2, 4, 5, 7।
ਹਾਂਜੀ, ਉਹ ਅਗਲੀ ਸਰਧਾ ਕੰਪੈਲ, ਕਿਸੇ ਨਹੀਂ ਪਾਉਣੇ ਤਾਂ ਨਾ ਪਾਵੇ।
ਫਿਰ ਇਹ ਕਿੱਥੇ ਖਰਚ ਕੀਤੇ ਜਾਂਦੇ ਨੇ?
ਇਹ ਦੇਖੋ, ਜਿੱਥੇ ਵੀ ਇਹ ਲੋੜਵੰਦ ਆ, ਇਹਨੇ ਪੈਸੇ ਨੇ ਆਪਦੇ ਆਪ ਉੱਥੇ ਵਗ ਜਾਣਾ ਜਿੱਥੇ ਇਹਦੀ ਲੋੜ ਆ। ਐਨ ਸਹੀ ਜਗ੍ਹਾ ਜਾਊ, ਕੋਈ ਗਲਤ ਜਗ੍ਹਾ ਨਹੀਂ ਜਾਊਗਾ। ਜੇ ਕਿਤੇ ਲੱਗੂਗਾ, ਪੂਰਾ ਵੈਰੀਫਾਈ ਹੋ ਕੇ ਪੈਸਾ ਲੱਗੂਗਾ।
ਕੀ ਬਾਤ ਹੈ।
ਠੀਕ ਹੈ ਜੀ।
ਚਲੋ ਫਿਰ ਹੁਣ ਦਰਸ਼ਕਾਂ ਲਈ ਕੀ ਲੈ ਕੇ ਆਏ ਹੋ? ਹੁਣ ਪਿਛਲੇ ਦਿਨਾਂ 'ਚ ਕੋਈ ਲੱਗੀ ਵੀ ਆ?
ਦਰਸ਼ਕਾਂ ਲਈ ਮੈਂ ਇਹ ਕਹਿ ਰਿਹਾ। ਵਾਧੂ ਲੱਗੇ ਨੇ ਵੀਰੇ।
ਫਿਰ ਵੀਡੀਓ ਤਾਂ ਬਣਵਾ ਲਿਆ ਕਰ ਯਾਰ।
ਭਾਜੀ, ਆ ਵੀਰੇ, ਆ ਫਾਲੋਅਰ ਦੇਖ ਰਹੇ ਨੇ, ਵੀਡੀਓ ਦੇਖ ਰਹੇ, ਇਹਨਾਂ ਚੋਂ ਨਾ ਕੁੰਭ ਰਾਸ਼ੀ ਵੀਰ ਨੂੰ 2.5 ਕਰੋੜ ਦਾ ਇਨਾਮ ਲੱਗੂਗਾ, ਪਰ ਇਹਨਾਂ ਨੇ ਵੀਡੀਓ ਫਿਰ ਨਹੀਂ ਬਣਵਾਉਣੀ।
ਤੁਸੀਂ ਕਹੋਗੇ?
ਵੀਰੇ, ਅੱਜ ਕੱਲ੍ਹ ਆਪਣੇ ਟਾਈਮ ਮਾਹੌਲ ਖਰਾਬ ਆ, ਅਗਲਾ ਨਹੀਂ ਸੋ ਹੋ ਰਿਹਾ।
ਕਰੋੜਪਤੀ ਬਣ ਕੇ, ਲੱਖਪਤੀ ਬਣ ਕੇ ਅਗਲਾ ਪਬਲਿਕ ਮੂਹਰੇ ਨਹੀਂ ਆ ਰਿਹਾ। ਟਾਈਮ ਮਾੜੇ ਚੱਲ ਰਹੇ, ਅਗਲਾ ਡਰਦਾ।
ਵੀ ਸ਼ੋਅ ਆਫ ਨਾ ਕਰੀਏ ਆਪਾਂ।
ਉਹ ਚੀਜ਼ ਆ। ਹਾਂਜੀ, ਇਹ ਚੀਜ਼ਾਂ ਇਨਾਮ ਬਹੁਤ ਲੱਗ ਰਹੇ, ਡੇਲੀ ਲੱਗ ਰਹੇ ਇਨਾਮ।
ਕਿਆ ਬਾਤ ਹੈ।
ਡੇਲੀ ਲਾਟਰੀ, ਡੇਲੀ ਇਨਾਮ ਲੱਗ ਰਹੇ ਨੇ। ਪੰਡਤ ਕੋਲ ਆਓ, ਡੇਟ ਆਫ ਬਰਥ ਲੈ ਕੇ ਆਓ, ਜਨਮ ਦਾ ਟਾਈਮ ਲੈ ਕੇ ਆਓ, ਇਨਾਮ ਲੱਗਣਾ, ਉਹ ਤੁਹਾਨੂੰ ਅਸੀਂ ਦੱਸਾਂਗੇ ਕਿਵੇਂ ਲੱਗਦਾ।
ਜਿਹੜੀ ਡੇਟ ਆਫ ਬਰਥ ਤੁਸੀਂ ਮੰਗਾ ਰਹੇ ਹੋ, ਉਹ ਬੰਦਾ ਖੁਦ ਆਉਣਾ ਚਾਹੀਦਾ ਜਾਂ ਉਹ ਕਿਸੇ ਹੋਰ ਦੀ ਵੀ ਲੈ ਕੇ ਆ ਸਕਦਾ?
ਕਿਸੇ ਦੀ ਵੀ ਲੈ ਕੇ ਆ ਸਕਦਾ, ਬੱਚਿਆਂ ਦੀ ਲੈ ਕੇ ਆ ਸਕਦਾ, ਆਪਣਿਆਂ ਦੀ। ਅੱਜ ਕੱਲ ਦੇਖੋ, 2000 ਤੋਂ ਪਲੱਸ ਬੱਚੇ ਜਿਹੜੇ ਆਪਣੇ 2000 ਤੋਂ ਉੱਪਰ ਜਨਮ ਨੇ, ਉਹਨਾਂ ਡੇਟ ਆਫ ਬਰਥ ਵੀ ਸਹੀ ਹੋਊਗਾ, ਜਨਮ ਦਾ ਟਾਈਮ ਵੀ ਸਹੀ ਹੋਊਗਾ।
ਕਿਆ ਬਾਤ ਹੈ।
ਉਹਨਾਂ ਲਿਆਓ, ਉਹਦੇ ਅਕੋਰਡਿੰਗ ਤੁਸੀਂ ਲੱਕੀ ਨੰਬਰ ਲੈ ਕੇ ਜਾਓ, ਇਨਾਮ ਵੀ ਲੱਗੇਗਾ ਜੀ। ਤੇ ਬਾਕੀ ਹੋਰ ਵੀ ਕੋਈ ਸਮੱਸਿਆ ਆਉਂਦੀ ਆ, ਅਸੀਂ ਉਹ ਵੀ ਦੱਸ ਦਿੰਦੇ ਹਾਂ ਜੇਕਰ ਸਾਡੇ ਮਨ 'ਚ ਆ।
ਵੈਸੇ ਕਿਸਮਤ ਲੱਕ ਦਾ ਕੰਮ ਕਰਦਾ ਪੰਡਿਤ ਜੀ?
ਹਾਂਜੀ, ਲੱਕ ਕਰਦਾ, ਪਰ ਲੱਕ ਨੂੰ ਕਈ ਵਾਰ ਕੋਈ ਅੜਚਣ ਪਈ ਹੁੰਦੀ ਆ, ਉਹ ਵੀ ਕਰਨੀ ਪੈਂਦੀ ਹੈ ਨਾ ਪਰ।
ਕਿਸਮਤ ਜੇਕਰ ਤੁਹਾਡੀ ਹੈਗੀ ਆ ਲੱਖਪਤੀ ਜਾਂ ਕਰੋੜਪਤੀ ਬਣਨ ਦੀ ਨਾ, ਤਾਂ ਲਾਟਰੀ ਹੋ ਸਕਦਾ ਤੁਹਾਡੀ ਕਿਸਮਤ ਜਿਹੜੀ ਹੈਗੀ ਆ, ਤੁਹਾਡੀ ਕਿਸਮਤ ਨੂੰ ਹੋਰ ਅੱਗੇ ਵਧਾ ਕੇ ਤੁਹਾਨੂੰ ਲੱਖਪਤੀ ਕਰੋੜਪਤੀ।
ਹੁਣ ਮੈਂ ਆਪਣੇ ਮਲੇਰਕੋਟਲੇ ਵਾਲੇ ਵੀਰ ਨੇ, ਮੈਂ ਮਲੇਰਕੋਟਲੇ ਵਾਲੇ ਵੀਰਾਂ ਨੂੰ ਹਰ ਇੱਕ ਵਾਰ ਵੀਡੀਓ 'ਚ ਕਹਿਣਾ ਵੀ ਤੁਸੀਂ ਟਿਕਟਾਂ ਪਾ ਕੇ ਥੱਕ ਚੁੱਕੇ, ਅੱਕ ਚੁੱਕੇ ਨੇ, ਉਹਨਾਂ ਦਾ ਲਾਟਰੀ ਤੋਂ ਵਿਸ਼ਵਾਸ ਉੱਠ ਖੜਿਆ ਵੀ ਇਹ ਨਿਕਲਦੀ ਨਹੀਂ। ਮੈਂ ਉਹਨਾਂ ਨੂੰ ਇਹ ਕਹਿ ਰਿਹਾ, ਇੱਕ ਮੌਕਾ ਮੈਂ ਕਹਿਣਾ ਜੀ, ਇੱਕ ਮੌਕਾ ਪੰਡਤ ਨੂੰ ਦੇ ਕੇ ਤਾਂ ਦੇਖਣਾ।
ਬਹੁਤ ਲੋਕ 1 ਰੁਪਿਆ ਵੀ ਨਹੀਂ ਨਿਕਲਿਆ।
ਮਲੇਰਕੋਟਲੇ ਵੀ ਲਾਟਰੀ ਦੀਆਂ ਦੁਕਾਨਾਂ ਨੇ, ਅਮਰਗੜ੍ਹ ਵੀ ਲਾਟਰੀ ਦੁਕਾਨ ਆ। ਹੈਗਾ ਤਾਂ ਮੈਂ ਵੀ ਮਲੇਰਕੋਟਲੇ ਸ਼ਹਿਰ ਦਾ ਹੀ ਆ, ਪਰ ਮੈਨੂੰ ਜਗ੍ਹਾ ਅਮਰਗੜ੍ਹ ਸੂਟ ਬੈਠੀ ਆ। ਠੀਕ ਹੈ ਨਹੀਂ? ਕਿੱਥੇ ਦਾ 20 ਸਾਲਾਂ ਬਾਈ ਜੀ, 20 ਸਾਲਾਂ ਦੇ ਵਿੱਚ ਇੱਕ ਇਨਾਮ ਨਹੀਂ ਲੱਗਿਆ, ਇੱਥੇ ਇੱਕ ਸਾਲ 'ਚ 20 ਲਵਾਈ ਬੈਠੇ ਆ।
ਤੁਹਾਡੀ ਕਿਸਮਤ ਆ। ਔਰ ਤਾਂ ਹੀ ਅਮਰਗੜ੍ਹ ਬੈਠੇ ਹੋ।
ਤਾਂ ਹੀ ਬੈਠੇ ਆ ਨਾ।
ਇਹ ਵੀ ਤੁਹਾਡੀ ਕਿਸਮਤ ਆ।
ਵੀਰ ਜੀ, ਦੇਖੋ, ਇਨਾਮ ਲੱਗਦੇ ਨੇ, ਵਿਦ ਸਬੂਤ ਨੇ। 2023 ਚ 21 ਲੱਖਪਤੀ, 13 ਕਰੋੜਪਤੀ, ਖਾਲਾ ਜੀ ਦਾ ਵਾੜਾ ਨਹੀਂ, ਰਿਕਾਰਡ ਬਣਾਇਆ ਜੀ।
ਤੁਹਾਡੀ ਕੰਪਨੀ ਨੇ?
ਹਾਂਜੀ।
ਕਿਆ ਬਾਤ ਹੈ। ਚਲੋ ਜਲਦੀ ਜਲਦੀ ਦੱਸੋ ਫਿਰ ਕਿਹੜੀ ਕਿਹੜੀ ਹੁਣ ਇਸ ਵਾਰ ਤੁਸੀਂ ਲੈ ਕੇ ਆਏ ਹੋ?
ਇਸ ਵਾਰ ਅਸੀਂ ਦੇਖੋ, ਸਭ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਕਰੂੰਗਾ, ਪੰਜਾਬ ਸਰਕਾਰ ਦਾ ਸਮਰ ਸਪੈਸ਼ਲ ਬੰਪਰ 29/6 ਦਾ ਡਰਾਅ ਹੈ ਜੀ ਇਹਦਾ।
ਪਹਿਲੀ ਵਾਰ ਆਇਆ।
ਪਹਿਲੀ ਵਾਰ ਆਇਆ, 2.5 ਕਰੋੜ ਦਾ ਇਨਾਮ ਆ। ਕੁੰਭ ਰਾਸ਼ੀ ਵਾਲੇ ਤਾਂ ਆ ਜਾਓ, ਭੱਜੇ ਆਓ।
ਪਹਿਲ ਉਹਨਾਂ ਨੂੰ।
ਪਹਿਲ ਹੈ। ਤੇ ਉਸ ਤੋਂ ਬਾਅਦ 10-10 ਲੱਖ ਦੇ ਇਨਾਮ ਨੇ, 5-5 ਲੱਖ ਦੇ ਇਨਾਮ ਨੇ, ਹੋਰ ਵੀ ਅਨੇਕਾਂ ਇਨਾਮ ਨੇ।
ਅੱਗੇ ਚਲੋ।
ਫਿਰ ਆ ਜਾਣੀ ਆ ਜੀ 2 ਤਰੀਕ 7ਵੇਂ ਮਹੀਨੇ ਦੀ, 1.5 ਕਰੋੜ ਦਾ ਇਨਾਮ ਆ ਜੀ। ਠੀਕ ਹੈ ਜੀ, ਫਸਟ ਪ੍ਰਾਈਜ਼ ਆ, ਪਬਲਿਕ ਟੂ ਗਰੰਟਡ ਹੈ, ਤੇ ਸੈਕੰਡ 10 ਲੱਖ ਦਾ, ਥਰਡ 5 ਲੱਖ ਦਾ।
ਹੋ ਗਿਆ।
ਉਸ ਤੋਂ ਬਾਅਦ ਦੇ ਵਿੱਚ 18 ਤਰੀਕ ਨੂੰ 6ਵੇਂ ਮਹੀਨੇ ਨੂੰ 7 ਲੱਖ ਰੁਪਈਆ।
ਕਿੰਨੇ ਦੀ ਆ?
ਛੋਟੇ ਬਾਜੀ ਟਿਕਟ ਸਿਰਫ 50 ਰੁਪਏ ਦੀ।
ਜਸਟ?
ਹਾਂਜੀ, 50 ਰੁਪਏ, 7 ਲੱਖ ਰੁਪਈਆ। ਤੇ ਫਿਰ ਆ ਜਾਣੀ ਆ ਜੀ 100 ਰੁਪਏ 'ਚ ਪੰਜ ਟਿਕਟਾਂ ਨੇ, 20 ਰੁਪਏ ਦੀ ਟਿਕਟ ਹੈ, 5 ਲੱਖ ਦਾ ਪ੍ਰਾਈਜ਼ ਆ।
ਕਿਆ ਬਾਤ ਹੈ।
ਇਹ ਪੰਜਾਬ ਸਰਕਾਰ ਦੀਆਂ ਟਿਕਟਾਂ ਨੇ, ਡੀਅਰ ਕੰਪਨੀ ਦੀਆਂ। ਬਾਕੀ ਇਸ ਤੋਂ ਇਲਾਵਾ ਡੇਲੀ ਲਾਟਰੀ ਖੁੱਲਦੀ ਹੈ ਜੀ, 6 ਰੁਪਏ ਵਾਲੀ ਟਿਕਟ।
6 ਰੁਪਏ ਦੀ ਇੱਕ?
ਹਾਂਜੀ, 1 ਵਜੇ, 6 ਵਜੇ, 8 ਵਜੇ, ਤਿੰਨ ਟਾਈਮ ਦਾ ਡਰਾਅ ਆ। ਤੇ ਇਹਦਾ ਜਿਹੜਾ ਫਸਟ ਪ੍ਰਾਈਜ਼ ਹੈ, 1 ਕਰੋੜ ਰੁਪਏ ਦਾ ਪ੍ਰਾਈਜ਼ ਹੈ ਇਹਦਾ।
ਸਾਰੀਆਂ ਸਰਕਾਰੀ ਮਾਨਤਾ ਪ੍ਰਾਪਤ ਨੇ?
ਸਾਰੀਆਂ ਸਰਕਾਰੀ ਲਾਟਰੀਆਂ ਨੇ ਜੀ, ਕੋਈ ਪ੍ਰਾਈਵੇਟ ਲਾਟਰੀ ਨਹੀਂ ਹੈਗੀ। ਅਸੀਂ ਆਪਦੇ ਤੁਹਾਡੇ ਜਰੀਏ ਇਹ ਵੀ ਕਹਿਣਾ ਵੀ ਪ੍ਰਾਈਵੇਟ ਡਰਾਅ ਨਾ ਪਾਇਆ ਕਰੋ। ਜੇ ਪਾਉਣਾ ਤਾਂ ਸਰਕਾਰੀ ਲਾਟਰੀ ਨਾਲ ਆਪਣੀ ਕਿਸਮਤ ਅਜ਼ਮਾਓ। ਜੇਕਰ ਤੁਸੀਂ ਮੇਰੇ ਕੋਲ ਟਿਕਟ ਲੈ ਕੇ ਜਾਂਦੇ ਹੋ, ਕੱਲ ਨੂੰ ਮੈਂ ਵੀ ਦੁਨੀਆ ਤੇ ਨਹੀਂ ਹੈਗਾ, ਤਾਂ ਤੁਹਾਡਾ ਪੈਸਾ ਕਿਤੇ ਨਹੀਂ ਜਾਂਦਾ, ਤੁਹਾਨੂੰ ਪੈਸਾ ਮਿਲੂਗਾ।
ਜੇ ਹਾਂ, ਜੇਕਰ ਤੁਹਾਡੇ ਕੋਲ ਅਸਲ ਹਾਰਡ ਕਾਪੀ, ਅਸਲ ਟਿਕਟ ਤੁਹਾਡੇ ਕੋਲ ਆ, ਤੁਸੀਂ ਜਿੱਥੇ ਮਰਜ਼ੀ, ਜਿਹੜੀ ਮਰਜ਼ੀ ਏਜੰਸੀ ਜਾ ਕੇ ਤੁਸੀਂ ਇਹ ਨਗਦ ਜਿਹੜੀ ਕੈਸ਼ ਕਰਾ ਸਕਦੇ ਹੋ, ਆਪਦਾ ਇਨਾਮ ਲੈ ਸਕਦੇ ਹੋ।
ਪੈਸਾ ਕਿਤੇ ਨਹੀਂ ਜਾਊਗਾ। ਹਾਂਜੀ।
ਤੇ ਪੰਡਿਤ ਜੀ, ਪਹਿਲਾਂ ਤਾਂ ਇੱਕ ਆਹ ਦਿਖਾ ਦਿਓ ਜੀ, ਆਹ ਤਸਵੀਰਾਂ, ਉਹਨਾਂ ਲੱਖਪਤੀ, ਹਜ਼ਾਰਪਤੀ ਜਾਂ ਕਰੋੜਪਤੀ ਕਹਿ ਸਕਦੇ ਲੋਕਾਂ ਦੀਆਂ ਨੇ, ਜਿਹੜੇ ਇੱਥੇ ਆ ਕੇ ਆਪਣੀ ਕਿਸਮਤ ਅਜ਼ਮਾ ਕੇ ਗਏ ਨੇ। ਕੀ ਕਹੋਗੇ ਆਪਣੇ ਵਿਊਅਰਸ ਨੂੰ, ਆਪਣੇ ਦਰਸ਼ਕਾਂ ਨੂੰ? ਬਾਰ-ਬਾਰ ਇੱਕੋ ਹੀ ਆ ਵੀ ਇਹ ਪੰਡਤ ਜੀ ਨੇ ਠੱਗੀ ਲਾਤੀ ਆ, ਲਾਤੀ ਆ, ਲਾਤੀ। ਲੱਗਦਾ ਇੱਕ ਕੀ ਅਪੀਲ ਕਰਨਾ ਚਾਹੋਗੇ?
ਭਾਜੀ, ਮੈਂ ਤਾਂ ਇਹੀ ਅਪੀਲ ਕਰੂੰਗਾ, ਦੇਖੋ, ਦਰਸ਼ਕਾਂ ਨੂੰ ਵੀ ਇਹੀ ਕਹਿਣਾ ਵੀ ਜੇਕਰ ਤੁਸੀਂ ਕਹਿੰਦੇ ਹੋ ਠੱਗੀ ਲਾਤੀ, ਜੇ ਵੀਡੀਓ ਤੇ 50 ਕਮੈਂਟਾਂ ਵਿੱਚ ਦੋ ਬੰਦੇ ਠੱਗੀ ਕਹਿੰਦੇ ਨੇ, 48 ਬੰਦੇ ਗੁੱਡ ਨਾਈਸ ਕਹਿੰਦੇ ਨੇ, ਫਿਰ ਠੱਗੀ ਕਿਵੇਂ ਲੱਗ ਜੂਗੀ?
ਤੇ ਫੋਨ ਨਾ ਚੱਕਣ ਦਾ ਕਾਰਨ ਕੀ ਹੈ? ਫੋਨ ਨਹੀਂ ਚੱਕਦੇ, ਫੋਨ ਨਹੀਂ ਚੱਕਦੇ।
ਫੋਨ ਇੱਥੇ ਕਸਟਮਰ ਆ ਕੇ ਦੇਖੋ ਨਾ 11-12 ਵਜੇ, 12 ਵਜੇ ਤੱਕ ਕਸਟਮਰ ਇੰਨਾ ਹੁੰਦਾ, ਇਹਨਾਂ ਨੂੰ ਟੋਕਨ ਲਾਉਣੇ ਪੈਂਦੇ ਨੇ।
ਤਾਂ ਹੀ ਸਾਨੂੰ ਟਾਈਮ ਫਿਰ ਤੁਸੀਂ ਆਹ ਟਾਈਮ
ਹਾਂਜੀ, ਆਹ ਟਾਈਮ ਦਿੰਦੇ, ਟੋਕਨ ਲਾਉਣੇ ਪੈਂਦੇ। ਦੂਰੋਂ ਨੇੜੋਂ ਵਾਲੇ ਵੀਰ ਸਵੇਰੇ ਆਏ ਬੈਠੇ ਹੁੰਦੇ ਨੇ। ਕਈ ਵਾਰ ਤਾਂ ਮੈਨੂੰ ਬਾਅਦ ਦੇ ਵਿੱਚ ਵੀ ਦੁਕਾਨ ਖੋਲ੍ਹਣੀ ਪੈਂਦੀ ਆ। ਪਰਸੋਂ ਚੌਥੇ ਮੈਂ ਲਾਈਵ ਵੀ ਹੋਇਆ ਸੀ, ਚਲਿਆ ਗਿਆ ਸੀ, ਦੁਬਾਰੇ ਆ ਕੇ ਸੱਟ ਚੱਕ ਕੇ ਟਿਕਟ ਦਿੱਤੀ ਆ। ਰਾਏਕੋਟ ਤੋਂ ਅੱਗੇ ਤੋਂ ਵੀਰ ਆਏ ਹੋਏ ਸੀ ਟਿਕਟ ਲੈਣ।
ਲੋਕਾਂ ਨੂੰ ਕੀ ਕਹੋਗੇ, ਕਿੰਨੇ ਤੋਂ ਕਿੰਨੇ ਵਜੇ?
ਵੀਰ ਜੀ, ਦੇਖੋ, ਗਰਮੀ ਦਾ ਟਾਈਮ ਆ, ਹੁਣ ਤਾਂ ਮੈਂ ਇਹ ਕਹਿਣਾ ਵੀ ਤੁਸੀਂ ਜਦ ਮਰਜ਼ੀ ਆਓ।
ਠੀਕ ਠੀਕ ਹੈ।
ਫੁੱਲ ਡਿਊਟੀ ਆ। ਅੱਗੇ ਪਹਿਲਾਂ 12 ਤੋਂ 3 ਸੀ, ਹੁਣ ਟਾਈਮ ਹੈ ਨਹੀਂ, ਗਰਮੀ ਜ਼ਿਆਦਾ, ਇਸ ਕਰਕੇ ਜਿੰਨਾ ਟਾਈਮ ਮੈਂ ਦੁਕਾਨ ਤੇ ਆ, ਤੁਹਾਨੂੰ date of birth according ticket ਮਿਲੂਗੀ, ਜੇਕਰ ਤੁਸੀਂ ਮੈਨੂੰ ਮਿਲ ਕੇ ਪਾਉਣੀ ਆ ਟਿਕਟ, ਤੇ ਇਨਾਮ ਵੀ ਲੱਗੂਗਾ।
ਔਰ ਆਨਲਾਈਨ ਤੋਂ ਬਚੋ।
ਆਨਲਾਈਨ ਤੋਂ ਬਚੋ। ਆਨਲਾਈਨ ਤਾਂ ਮੈਂ ਵਾਰ-ਵਾਰ ਕਹਿ ਰਿਹਾ, WhatsApp ਤੇ ਟਿਕਟ ਨਾ ਪਾਓ।
ਠੱਗੀ ਆ।
ਤੇ ਸਾਡੇ ਨਾਂ ਤੇ ਫੇਕ ਫਰਾਡ ਕਰ ਰਹੇ ਨੇ, ਕਾਪੀਆਂ ਦਫ਼ਤਰਾਂ ਦੀਆਂ, ਦੁਕਾਨਾਂ ਦੇ ਕਲਰ ਵੀ ਸਾਡੇ ਵਰਗੇ ਬਣਾ ਲਏ ਲੋਕਾਂ ਨੇ। ਇਹ ਨਿਸ਼ਾਨੀ ਰੱਖੋ ਵੀ ਜੋ ਮੇਰੀ ਦੁਕਾਨ ਆ, ਮੇਰੀ ਫੋਟੋ ਲੱਗੀ ਹੋਈ ਆ, ਉਹ ਮੇਰੀ ਦੁਕਾਨ ਆ।
ਔਰ ਸਾਕਸ਼ਾਤ ਤੁਸੀਂ ਅੰਦਰ ਬੈਠੇ ਹੋ।
ਉਹ ਮੈਂ ਅੰਦਰ ਬੈਠਾ, ਉੱਥੇ ਆ ਕੇ ਟਿਕਟ ਪਾਓ ਜੇ ਤੁਸੀਂ ਪੰਡਤ ਨੂੰ ਮਿਲਣਾ ਆ ਕੇ।
ਕਿਆ ਬਾਤ ਹੈ।
ਜੇਕਰ ਤੁਸੀਂ ਦੇਖੋ ਆਸਥਾ ਨਾਲ ਆਉਣੇ ਹੋ, ਤੁਹਾਡੀ ਆਸ ਪੂਰੀ ਨਹੀਂ ਹੁੰਦੀ, ਤੁਹਾਨੂੰ ਕੋਈ ਟਿਕਟ ਹੋਰ ਦੇ ਜਾਂਦਾ ਮੂਹਰੇ ਆ ਕੇ, ਉਹ ਉਹਨਾਂ ਵਾਸਤੇ ਵੀ ਗਲਤ ਗੱਲ ਹੈ ਜੋ ਕਿਸੇ ਦੀ ਆਪਾਂ ਆਸਥਾ ਨਾਲ ਖੇਡਦੇ ਆ।
ਬਿਲਕੁਲ ਜੀ, ਜੇਕਰ ਤੁਸੀਂ ਆਨਲਾਈਨ ਘਰ ਬੈਠੇ WhatsApp ਤੇ ਪੈਸੇ ਪਾ ਕੇ ਤੇ ਬਾਅਦ ਦੇ ਵਿੱਚ ਟਿਕਟ WhatsApp photocopy ਮੰਗਵਾ ਕੇ ਇਹ ਦਾਅਵਾ ਕਰਦੇ ਹੋ ਕਿ ਤੁਸੀਂ ਆਪਣੀ ਟਿਕਟ ਖਰੀਦ ਲਈ ਹੈ, ਤਾਂ ਇਹ ਬਿਲਕੁਲ ਝੂਠ ਹੈ, ਗਲਤ ਆ, ਅਜਿਹਾ ਨਹੀਂ ਹੁੰਦਾ। ਤੁਹਾਡੇ ਕੋਲੇ ਅਸਲ ਟਿਕਟ ਹਾਰਡ ਕਾਪੀ ਆ, ਅਸਲ ਟਿਕਟ ਦੀ ਕਾਪੀ ਆ, ਅਸਲ ਟਿਕਟ ਤੁਹਾਡੇ ਕੋਲ ਆ, ਤਾਂ ਹੀ ਜਿਹੜਾ ਤੁਸੀਂ ਉਸ ਇਨਾਮ ਦੇ ਦਾਅਵੇਦਾਰ ਹੋ ਸਕਦੇ ਹੋ। ਆਨਲਾਈਨ ਪੇਮੈਂਟ ਕਰਕੇ ਬਾਅਦ ਦੇ ਵਿੱਚ ਫੋਨ ਬਾਰ-ਬਾਰ ਕਰਕੇ ਆਪਣੇ ਨਾਲ ਹੋਈ ਠੱਗੀ ਦੀ ਜਾਣਕਾਰੀ ਦੇਣ ਤੋਂ ਬਾਅਦ ਫਿਰ ਕੋਈ ਫਾਇਦਾ ਨਹੀਂ। ਪਹਿਲਾਂ ਸੁਚੇਤ ਰਹੋ, ਅਵੇਅਰ ਰਹੋ, ਸਤਰਕ ਰਹੋ, ਕਿਉਂਕਿ ਆਨਲਾਈਨ ਠੱਗੀ ਤੁਹਾਡੇ ਨਾਲ ਲੱਗ ਸਕਦੀ ਹੈ। ਜੇਕਰ ਤੁਹਾਨੂੰ ਕੋਈ ਫੋਨ ਤੇ ਅਜਿਹੇ ਫਰਾਡ ਬਾਰੇ ਦੱਸਦਾ ਕਿ ਤੁਸੀਂ ਪੇਮੈਂਟ ਕਰੋ ਤੇ ਤੁਸੀਂ ਟਿਕਟ WhatsApp ਤੇ ਮੰਗਵਾਓ, ਅਜਿਹਾ ਬਿਲਕੁਲ ਨਾ ਕਰੋ। ਤੇ ਪੰਡਿਤ ਅਮਰਗੜ੍ਹ ਲਾਟਰੀ ਵਾਲੇ ਜਿਹੜੇ ਨੇ, ਇਹ ਵੀ ਵਾਰ-ਵਾਰ ਅਪੀਲ ਕਰ ਰਹੇ ਨੇ ਕਿ ਉਹ ਆਨਲਾਈਨ ਕਿਸੇ ਤੋਂ ਅਜਿਹਾ ਨਹੀਂ ਕਰਵਾਉਂਦੇ ਅਤੇ ਨਾ ਹੀ ਉਹ ਆਨਲਾਈਨ ਪੈਸੇ ਮੰਗਵਾਉਂਦੇ ਨੇ ਤੇ ਨਾ ਹੀ ਆਨਲਾਈਨ ਲਾਟਰੀ ਨਿਕਲਣ ਦਾ ਦਾਅਵਾ ਕਰਦੇ ਨੇ। ਸਰਕਾਰ ਦੁਆਰਾ ਮਾਨਤਾ ਪ੍ਰਾਪਤ ਜਿਹੜੀਆਂ ਲਾਟਰੀਆਂ ਤੇ ਟਿਕਟ, ਉਹ ਤੁਹਾਨੂੰ ਹਾਰਡ ਕਾਪੀਆਂ, ਅਸਲ ਟਿਕਟਾਂ ਦਿੱਤੀਆਂ ਜਾਂਦੀਆਂ ਨੇ ਤੇ ਉਹਨਾਂ ਵਿੱਚੋਂ ਹੀ ਟਿਕਟ ਜਿਹੜਾ ਹੈਗਾ ਤੁਹਾਡੀ ਕਿਸਮਤ ਮੁਤਾਬਕ ਜਾਂ ਫਿਰ ਜਿਵੇਂ ਕਹਿੰਦੇ ਨੇ ਕਿ ਡੇਟ ਆਫ ਬਰਥ ਮੁਤਾਬਕ ਟਿਕਟ ਨੰਬਰ ਦੇਣ ਤੇ ਤੁਸੀਂ ਕਿਸਮਤ ਅਜਮਾ ਸਕਦੇ ਹੋ ਆਪਣੀ। ਜੇਕਰ ਅਜਿਹਾ ਕਰਨਾ ਤਾਂ ਇਸ ਗਰਮੀ ਤੋਂ ਬਚੋ, ਸਮੇਂ ਸਿਰ ਘਰੋਂ ਨਿਕਲ ਕੇ ਜ਼ਰੂਰ ਪਹੁੰਚੋ, ਆਪਣੀ ਕਿਸਮਤ ਅਜ਼ਮਾਓ। ਜੇਕਰ ਤੁਹਾਡੀ ਕਿਸਮਤ ਸਾਥ ਦਿੰਦੀ ਹੈ, ਖਾਸ ਕਰਕੇ ਜਿਵੇਂ ਇਹਨਾਂ ਨੇ ਕਿਹਾ ਕੁੰਭ ਰਾਸ਼ੀ ਵਾਲੇ, ਜੇਕਰ ਅਜਿਹਾ ਹੁੰਦਾ ਆ ਤਾਂ ਤੁਸੀਂ ਹਜ਼ਾਰਪਤੀ, ਲੱਖਪਤੀ ਜਾਂ ਕਰੋੜਪਤੀ ਬਣ ਸਕਦੇ ਹੋ ਸਰਕਾਰ ਦੀਆਂ ਇਹਨਾਂ ਦਿੱਤੀਆਂ ਹੋਈਆਂ ਟਿਕਟਾਂ ਲਾਟਰੀ ਦੀਆਂ ਸਕੀਮਾਂ ਰਾਹੀਂ। ਤੇ ਬਾਕੀ ਜੋ ਇਹਨਾਂ ਵੱਲੋਂ ਕਿਹਾ ਗਿਆ ਆ, ਇਹ ਪੰਡਤ ਜੀ ਦਾ ਖੁਦ ਦਾ ਦਾਅਵਾ ਆ। ਦਾਅਵਾ ਕਿੰਨਾ ਕੁ ਸੱਚ ਹੁੰਦਾ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਜ਼ਰੂਰ ਪਤਾ ਚੱਲ ਜਾਏਗਾ ਕਿ ਵਾਕਈ ਕੁੰਭ ਰਾਸ਼ੀ ਵਾਲੇ ਕਰੋੜਪਤੀ ਬਣਨ ਵਾਲੇ ਨੇ ਆਉਣ ਵਾਲੇ ਟਾਈਮ 'ਚ ਜਾਂ ਨਹੀਂ, ਸਮਾਂ ਦੱਸੇਗਾ। ਧੰਨਵਾਦ। ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਪੰਡਿਤ ਜੀ, ਕੁਝ ਕਹਿਣਾ ਚਾਹੁੰਦੇ ਹੋ?
ਬਾਜੀ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਇਹੀ ਕਹਾਂਗੇ, ਵੀਡੀਓ ਸ਼ੇਅਰ ਕਰ ਦਿਓ ਬਸ।
ਕਿਆ ਬਾਤ ਆ।
ਹਰ ਇੱਕ ਤੱਕ ਪਹੁੰਚਾ ਦਿਓ। ਇਹ ਨਹੀਂ ਪਤਾ ਤੁਹਾਡੀ ਵੀਡੀਓ ਸ਼ੇਅਰ ਕਰਨਾ ਕਿਸੇ ਦੀ ਗਰੀਬੀ ਚੱਕੀ ਜਾਵੇ, ਉਹ ਟਿਕਟ ਪਾ ਲੇ ਤੇ ਉਹ ਕਰੋੜਪਤੀ।
ਕਿਆ ਬਾਤ ਆ। ਬਹੁਤ ਬਹੁਤ ਸ਼ੁਕਰੀਆ ਜੀ, thank you.